ਸੰਗਤ ਜੀ, ਸਤਿ ਸ੍ਰੀ ਅਕਾਲ। ਸੰਗਤ ਜੀ, ਆਜੋ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਪਾਤਸ਼ਾਹੀ ਦਸਵੀਂ ਬਜੀਦਪੁਰ। ਆਪਾਂ ਫਿਰੋਜ਼ਪੁਰ ਆਏ ਹੋਏ ਸੀਗੇ, ਇੱਥੇ ਬਜੀਦਪੁਰ ਆਏ ਸੀ ਗੁਰੂ ਮਹਾਰਾਜ ਘਰੇ ਮੱਥਾ ਟੇਕਣ। ਤੇ ਆਜੋ ਸਾਰੀ ਸੰਗਤ, ਜੁੜੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ, ਪਾਤਸ਼ਾਹੀ ਦਸਵੀਂ ਬਜੀਦਪੁਰ ਫਿਰੋਜ਼ਪੁਰ। ਠੀਕ ਹੈ। ਆਜੋ, ਇਸ ਤੋਂ ਅੱਗੇ ਆਪਾਂ ਗੁਰੂ ਘਰ ਦਰਸ਼ਨ ਕਰਾਉਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ। ਵਾਹਿਗੁਰੂ, ਸਤਿਨਾਮ ਸੱਚੇ। ਸੰਗਤ ਜੀ, ਦਰਸ਼ਨ ਕਰ ਲਓ ਗੁਰੂ ਮਹਾਰਾਜ।
ਸ਼ਬਦ ਸੁਣਾਏ ਸਤਿਗੁਰ।
ਜੰਡ ਦਾ ਇਤਿਹਾਸ ਤੁਹਾਡੇ ਸਾਹਮਣੇ ਆ। ਇਹ ਉਹ ਜੰਡ ਹੈ ਜੀ ਸੰਗਤ ਜੀ, ਕਿ ਇਹ ਉਹ ਜੰਡ ਹੈ, ਇਤਿਹਾਸਕ ਜੰਡ ਹੈ, ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਵਾਹਿਗੁਰੂ, ਵਾਹਿਗੁਰੂ। ਕਰ ਲਓ ਦਰਸ਼ਨ ਸੰਗਤ ਜੀ, ਕਰਮਾਂ ਵਾਲੇ ਜੰਡ ਦੇ। ਤੇ ਹੋਰ ਵੀ ਅੱਗੇ ਸ਼ੇਅਰ ਕਰਿਓ ਤਾਂ ਜੋ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਕਰ ਸਕਣ। ਕਰੋ ਸੰਗਤ ਜੀ ਦਰਸ਼ਨ। ਸੰਗਤ ਜੀ, ਇੱਕ ਬੇਨਤੀ ਜ਼ਰੂਰ ਹੈ ਸਾਰੀਆਂ ਸੰਗਤਾਂ ਨੂੰ, ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੀਆਂ ਦੇਸ਼ਾਂ ਵਿਦੇਸ਼ਾਂ 'ਚ ਜਿਹੜੀਆਂ ਸੰਗਤਾਂ ਬੈਠੀਆਂ ਨੇ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚ ਜੇ, ਤਾਂ ਜੋ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰ ਸਕਣ।